ਹਵਾਲਾ ਕਾਰੋਬਾਰ ਜ਼ਰੀਏ ਕੀਤੇ ਗਏ ਹਜ਼ਾਰਾਂ ਕਰੋੜ ਰੁਪਏ ਟਰਾਂਸਫਰ। ਇਹ ਗਰੋਹ ਹਵਾਲਾ ਦੇ ਜ਼ਰੀਏ ਕਰਦਾ ਸੀ ਆਪਣੇ ਕਰੋੜਾਂ ਰੁਪਏ ਦੇ ਕਾਲੇ ਧੰਦੇ ਦਾ ਲੈਣ ਦੇਣ। ਦੋਸਤੋ, ਇਹ ਅਨੋਖਾ ਸ਼ਬਦ ਹਵਾਲਾ ਤੁਸੀਂ ਵੀ ਬਹੁਤ ਵਾਰੀ ਖਬਰਾਂ ਵਿੱਚ ਜਾਂ ਫਿਲਮਾਂ ਵਿੱਚ ਸੁਣਿਆ ਹੋਵੇਗਾ, ਜਾਂ ਤੁਹਾਨੂੰ ਵੀ ਗੱਲਾਂ ਸੁਣਨ ਨੂੰ ਮਿਲਦੀਆਂ ਹੋਣਗੀਆਂ ਕਿ ਪੂਰੀ ਦੁਨੀਆ ਦੇ ਵੱਡੇ ਵੱਡੇ ਅਪਰਾਧੀ ਜਾਂ ਵੱਡੇ ਵੱਡੇ ਅੰਡਰਵਰਲਡ ਡੌਨ ਹਵਾਲਾ ਦੇ ਜ਼ਰੀਏ ਆਪਣੇ ਪੈਸੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਸੇਫ ਪਹੁੰਚਾ ਦਿੰਦੇ ਹਨ। ਦੋਸਤੋ, ਕਾਰੋਬਾਰੀ ਦੁਨੀਆ ਵਿੱਚ ਇਹ ਸ਼ਬਦ ਹਵਾਲਾ ਬਹੁਤ ਜ਼ਿਆਦਾ ਮਸ਼ਹੂਰ ਹੈ। ਕਰੋੜਾਂ ਅਰਬਾਂ ਰੁਪਈਆਂ ਨੂੰ ਦੁਨੀਆ ਦੇ ਇੱਕ ਹਿੱਸੇ ਤੋਂ ਦੂਜੇ ਹਿੱਸੇ ਤੱਕ ਟਰਾਂਸਫਰ ਕਰਨਾ, ਉਹ ਵੀ ਬਿਨਾਂ ਇੱਕ ਨੋਟ ਨੂੰ ਹੱਥ ਲਾਏ। ਹਵਾਲਾ ਵਿੱਚ ਨਾ ਤਾਂ ਕਿਸੇ ਬੈਂਕ ਦੀ ਜ਼ਰੂਰਤ ਹੁੰਦੀ, ਨਾ ਹੀ ਕੋਈ ਕਰੰਸੀ ਐਕਸਚੇਂਜ ਜਾਂ ਮਨੀਗ੍ਰਾਮ ਵਗੈਰਾ ਦੀ, ਨਾ ਹੀ ਕੋਈ ਫਾਰਮ ਆਦਿ ਭਰਨ ਦੀ ਤੇ ਨਾ ਹੀ ਕੋਈ ਫੀਸ ਦੇਣ ਦੀ। ਇਸ ਤਰ੍ਹਾਂ ਦੇ ਕੰਮ ਕਰਦਾ ਹੈ ਹਵਾਲਾ। ਅਕਸਰ ਵੱਡੇ ਵੱਡੇ ਧੰਦਿਆਂ ਵਿੱਚ ਹਵਾਲਾ ਸ਼ਬਦ ਦਾ ਇਸਤੇਮਾਲ ਪੈਸਿਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਟਰਾਂਸਫਰ ਕਰਨ ਲਈ ਹੁੰਦਾ ਹੈ। ਹਾਲਾਂਕਿ ਇਹ ਕੋਈ ਕਾਨੂੰਨੀ ਤੌਰ ਤੇ ਠੀਕ ਤਰੀਕਾ ਨਹੀਂ ਹੈ, ਪਰ ਸਰਕਾਰ ਦੀਆਂ ਨਜ਼ਰਾਂ ਤੋਂ ਬਚਣ ਲਈ ਹਵਾਲਾ ਦਾ ਇਸਤੇਮਾਲ ਬੜੇ ਲੰਬੇ ਸਮੇਂ ਤੋਂ ਹੁੰਦਾ ਆ ਰਿਹਾ ਹੈ। ਪਰ ਇਹ ਹਵਾਲਾ ਹੁੰਦਾ ਕੀ ਹੈ, ਇਹ ਕੰਮ ਕਿਵੇਂ ਕਰਦਾ ਹੈ, ਕਿਵੇਂ ਬਿਨਾਂ ਪੈਸਿਆਂ ਨੂੰ ਛੇੜੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੱਕ ਭੇਜ ਦਿੱਤੇ ਜਾਂਦੇ ਹਨ, ਇਹ ਸਾਰੀ ਗੱਲਬਾਤ ਤੁਹਾਨੂੰ ਅੱਜ ਦੀ ਇਸ ਵੀਡੀਓ ਰਾਹੀਂ ਦੱਸਾਂਗੇ। ਹਵਾਲਾ ਕਾਰੋਬਾਰ ਦੀ ਅਸਲ ਕਹਾਣੀ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਜਾਵੇਗੀ। ਦੋਸਤੋ, ਜਾਣਕਾਰੀ ਅੱਗੇ ਦੇਣ ਤੋਂ ਪਹਿਲਾਂ ਆਪ ਸਭ ਨੂੰ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦੇ ਐਪੀਸੋਡ ਦੀ ਸ਼ੁਰੂਆਤ ਕਰਦੇ ਹਾਂ। ਦੋਸਤੋ, ਹਵਾਲਾ ਜੇਕਰ ਅਸੀਂ ਇਸ ਇਕੱਲੇ ਸ਼ਬਦ ਨੂੰ ਦੇਖੀਏ ਤਾਂ ਇਸ ਦਾ ਮਤਲਬ ਹੁੰਦਾ ਹੈ ਕਿਸੇ ਗੱਲ ਉੱਤੇ ਜਾਂ ਕਿਸੇ ਬੰਦੇ ਉੱਤੇ ਭਰੋਸਾ ਕਰਨਾ। ਇਸੇ ਭਰੋਸੇ ਉੱਤੇ ਹੀ ਹਵਾਲਾ ਕਾਰੋਬਾਰ ਦੀ ਨੀਂਹ ਟਿਕੀ ਹੋਈ ਹੈ। ਪੈਸਿਆਂ ਦੇ ਲੈਣ ਦੇਣ ਦਾ ਇਹ ਤਰੀਕਾ ਕੋਈ ਹੁਣ ਜਾਂ ਥੋੜ੍ਹੇ ਸਮੇਂ ਤੋਂ ਸ਼ੁਰੂ ਨਹੀਂ ਹੋਇਆ, ਬਲਕਿ ਇਹ ਕਾਰੋਬਾਰ ਕਈ ਸਦੀਆਂ ਤੋਂ ਚੱਲਦਾ ਆ ਰਿਹਾ ਹੈ। ਸਿਰਫ ਤੇ ਸਿਰਫ ਇੱਕ ਦੂਜੇ ਤੇ ਕੀਤੇ ਵਿਸ਼ਵਾਸ ਦੇ ਸਿਰ ਤੇ ਚੱਲਣ ਵਾਲਾ ਇਹ ਕਾਰੋਬਾਰ ਕਰੋੜਾਂ ਅਰਬਾਂ ਰੁਪਏ ਦੇ ਲੈਣ ਦੇਣ ਨੂੰ ਬੜੇ ਹੀ ਤੇਜ਼ੀ ਨਾਲ ਬਿਨਾਂ ਕਿਸੇ ਖੱਜਲ ਖੁਆਰੀ ਦੇ ਨਿਪਟਾ ਦਿੰਦਾ ਹੈ। ਦੁਨੀਆ ਭਰ ਦੀਆਂ ਸਾਰੀਆਂ ਸਰਕਾਰਾਂ, ਸਾਰੇ ਦੇਸ਼ਾਂ ਦੀਆਂ ਜਾਂਚ ਏਜੰਸੀਆਂ ਦੀਆਂ ਨਜ਼ਰਾਂ ਤੋਂ ਬਚਣ ਵਾਸਤੇ ਹੀ ਹਵਾਲਾ ਰਾਹੀਂ ਪੈਸੇ ਦਾ ਲੈਣ ਦੇਣ ਹੁੰਦਾ ਹੈ। ਦੋਸਤੋ, ਜੇਕਰ ਆਪਾਂ ਹਵਾਲਾ ਕਾਰੋਬਾਰ ਦੇ ਥੋੜ੍ਹਾ ਇਤਿਹਾਸ ਉੱਤੇ ਝਾਤ ਮਾਰੀਏ ਤਾਂ ਇਹ ਕਹਾਣੀ ਅੱਜ ਤੋਂ ਹਜ਼ਾਰਾਂ ਸਾਲ ਪਿੱਛੇ ਚਲੀ ਜਾਂਦੀ ਹੈ। ਇੱਕ ਦੌਰ ਹੁੰਦਾ ਸੀ ਜਦੋਂ ਚੀਨ ਤੋਂ ਲੈ ਕੇ ਅਰਬ ਦੇਸ਼ ਅਤੇ ਯੂਰਪ ਦੇ ਸਾਰੇ ਦੇਸ਼ਾਂ ਤੱਕ ਸਿਲਕ ਰੂਟ ਦੇ ਜ਼ਰੀਏ ਵਪਾਰ ਹੁੰਦਾ ਸੀ। ਇਹ ਉਹੀ ਸਿਲਕ ਰੂਟ ਸੀ ਜੋ ਪੰਜਾਬ ਦੇ ਵਿੱਚੋਂ ਦੀ ਵੀ ਲੰਘਿਆ ਕਰਦਾ ਸੀ। ਪੰਜਾਬ ਸਮੇਤ ਪੂਰਾ ਭਾਰਤ ਵੀ ਇਸੇ ਰਸਤੇ ਰਾਹੀਂ ਆਪਣਾ ਵਪਾਰ ਕਰਦਾ ਹੁੰਦਾ ਸੀ। ਜਿਸ ਵੇਲੇ ਇਹ ਸਮਾਂ ਚੱਲ ਰਿਹਾ ਹੁੰਦਾ ਹੈ ਤਾਂ ਉਹਨੀਂ ਦਿਨੀਂ ਊਠਾਂ ਘੋੜਿਆਂ ਤੇ ਸਵਾਰ ਹੋ ਕੇ ਵਪਾਰੀ ਆਪਣਾ ਸਮਾਨ ਲੈ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਵੇਚਣ ਵਾਸਤੇ ਜਾਂਦੇ ਹੁੰਦੇ ਸਨ।
ਪਰ ਹਜ਼ਾਰਾਂ ਕਿਲੋਮੀਟਰ ਲੰਬੇ ਸਿਲਕ ਰੋਡ ਉੱਤੇ ਇਹਨਾਂ ਵਪਾਰੀਆਂ ਨੂੰ ਰਸਤੇ ਵਿੱਚ ਥਾਂ-ਥਾਂ ਤੇ ਡਾਕੂ, ਚੋਰ, ਠੱਗ, ਲੁਟੇਰੇ ਲੁੱਟ ਲਿਆ ਕਰਦੇ ਸਨ। ਇਸ ਲੁੱਟਮਾਰ ਨਾਲ ਉਹਨਾਂ ਵਪਾਰੀਆਂ ਨੂੰ ਅਕਸਰ ਪੈਸਿਆਂ ਦੇ ਨੁਕਸਾਨ ਦੇ ਨਾਲ-ਨਾਲ ਕਈ ਵਾਰ ਆਪਣੀ ਜਾਨ ਤੋਂ ਵੀ ਹੱਥ ਧੋਣਾ ਪੈ ਜਾਂਦਾ ਸੀ। ਵਪਾਰੀਆਂ ਨਾਲ ਲੁੱਟਮਾਰ ਦੀਆਂ ਇਹ ਘਟਨਾਵਾਂ ਜਦੋਂ ਆਏ ਦਿਨ ਹੀ ਵਧਣ ਲੱਗੀਆਂ ਤੇ ਸਰਕਾਰਾਂ ਅਤੇ ਰਾਜੇ ਰਿਆਸਤਾਂ ਜਦੋਂ ਇਹਨਾਂ ਚੋਰੀਆਂ ਨੂੰ ਰੋਕਣ ਵਿੱਚ ਫੇਲ ਹੋ ਗਈਆਂ, ਤਾਂ ਉਦੋਂ ਹੀ ਫਿਰ ਹਵਾਲਾ ਕਾਰੋਬਾਰ ਦਾ ਜਨਮ ਹੁੰਦਾ ਏ। ਇਹ ਇੱਕ ਵਪਾਰੀਆਂ ਨੇ ਐਸੀ ਖੇਡ ਤਿਆਰ ਕੀਤੀ ਜਿਸ ਵਿੱਚ ਨਾ ਤਾਂ ਉਹਨਾਂ ਨੂੰ ਕਿਸੇ ਇੱਕ ਰੁਪਈਏ ਦਾ ਨੁਕਸਾਨ ਹੁੰਦਾ ਸੀ ਤੇ ਨਾ ਹੀ ਕਿਸੇ ਦੀ ਜਾਨ ਨੂੰ ਕੋਈ ਖਤਰਾ ਹੁੰਦਾ, ਉਲਟਾ ਸਰਕਾਰੀ ਟੈਕਸ ਤੋਂ ਵੀ ਖਹਿੜਾ ਛੁੱਟ ਜਾਂਦਾ। ਇਸ ਤਰ੍ਹਾਂ ਫਿਰ ਸ਼ੁਰੂਆਤ ਹੋਈ ਸੀ ਹਵਾਲਾ ਕਾਰੋਬਾਰ ਦੀ। ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਕਿ ਆਖਰ ਇਹ ਕਾਰੋਬਾਰ ਚੱਲਦਾ ਕਿਵੇਂ ਹੈ। ਇਹ ਕਾਰੋਬਾਰ ਪੂਰੀ ਤਰ੍ਹਾਂ ਦੇ ਨਾਲ ਭਰੋਸੇਯੋਗ ਬੰਦਿਆਂ ਅਤੇ ਉਹਨਾਂ ਦੇ ਨੈਟਵਰਕ ਉੱਤੇ ਹੀ ਕੰਮ ਕਰਦਾ ਹੈ। ਚਲੋ ਮੰਨ ਲਵੋ ਕਿ ਤੁਹਾਨੂੰ ਆਪਣੇ ਦਸ ਕਰੋੜ ਰੁਪਏ ਕੈਸ਼ ਪੰਜਾਬ ਤੋਂ ਮਹਾਰਾਸ਼ਟਰ ਮੁੰਬਈ ਤੱਕ ਪਹੁੰਚਾਉਣੇ ਹਨ। ਜੇਕਰ ਇੰਨਾ ਪੈਸਾ ਤੁਸੀਂ ਬੈਂਕ ਰਾਹੀਂ ਟ੍ਰਾਂਸਫਰ ਕਰੋਗੇ ਤਾਂ ਤੁਹਾਨੂੰ ਬਹੁਤ ਸਾਰਾ ਟੈਕਸ ਬੈਂਕ ਨੂੰ ਦੇਣਾ ਪਵੇਗਾ। ਨਾਲ ਹੀ ਇੰਨਾ ਪੈਸਾ ਬੈਂਕ ਵਿੱਚ ਜਮ੍ਹਾਂ ਕਰਾਉਂਦਿਆਂ ਸਾਰ ਹੀ ਤੁਹਾਡੀ ਜਾਂਚ ਪੜਤਾਲ ਸ਼ੁਰੂ ਹੋ ਜਾਵੇਗੀ ਕਿ ਇੱਕਦਮ ਤੁਹਾਡੇ ਕੋਲ ਇੰਨਾ ਪੈਸਾ ਕਿੱਥੋਂ ਆਇਆ, ਤੁਹਾਡੀ ਕਮਾਈ ਕਿੱਥੋਂ ਆ ਰਹੀ ਹੈ। ਇਹਨਾਂ ਸਾਰੀਆਂ ਗੱਲਾਂ ਤੋਂ ਬਚਣ ਵਾਸਤੇ ਜੇਕਰ ਤੁਸੀਂ ਆਪਣੇ ਪੈਸੇ ਹਵਾਲਾ ਕਾਰੋਬਾਰੀ ਨੂੰ ਦੇਵੋਗੇ ਜਿਸ ਦਾ ਨੈਟਵਰਕ ਪਹਿਲਾਂ ਹੀ ਮਹਾਰਾਸ਼ਟਰ ਮੁੰਬਈ ਤੱਕ ਫੈਲਿਆ ਹੋਵੇਗਾ, ਤੁਸੀਂ ਦਸ ਕਰੋੜ ਰੁਪਏ ਪੰਜਾਬ ਦੇ ਇੱਕ ਹਵਾਲਾ ਏਜੰਟ ਨੂੰ ਦੇਣੇ ਹਨ ਜੋ ਬਦਲੇ ਵਿੱਚ ਤੁਹਾਨੂੰ ਇੱਕ ਸੀਕਰੇਟ ਕੋਡ ਦੇਵੇਗਾ। ਇਹ ਸੀਕਰੇਟ ਕੋਡ ਇੱਕ ਹਿਸਾਬ ਦੇ ਨਾਲ ਤੁਹਾਡੇ ਵਾਸਤੇ ਪਾਸਵਰਡ ਦਾ ਕੰਮ ਕਰੇਗਾ। ਜਿਵੇਂ ਹੀ ਇਹ ਕੋਡ ਮੁੰਬਈ ਬੈਠੇ ਬੰਦੇ ਨੂੰ ਮਿਲੇਗਾ ਤਾਂ ਉਹ ਤੁਹਾਨੂੰ ਜਾਂ ਤੁਹਾਡਾ ਉਹ ਬੰਦਾ ਜਿਸ ਤੱਕ ਤੁਸੀਂ ਇਹ ਪੈਸੇ ਪਹੁੰਚਾਉਣੇ ਹਨ ਉਸ ਨੂੰ ਬਿਨਾਂ ਕਿਸੇ ਸਵਾਲ ਜਵਾਬ ਦੇ ਸਾਰੇ ਦੇ ਸਾਰੇ ਦਸ ਕਰੋੜ ਰੁਪਏ ਪੈਸੇ ਉਸ ਦੇ ਹੱਥਾਂ ਤੇ ਧਰ ਦੇਵੇਗਾ। ਬਸ ਇੰਨਾ ਹੀ ਕੰਮ ਤੇ ਤੁਹਾਡਾ ਦਸ ਕਰੋੜ ਰੁਪਈਆ ਹੋ ਗਿਆ ਟਰਾਂਸਫਰ, ਉਹ ਵੀ ਬਿਨਾਂ ਕਿਸੇ ਖੱਜਲ ਖੁਆਰੀ ਤੇ। ਇਹੀ ਕਾਰੋਬਾਰ ਕਹਾਉਂਦਾ ਹੈ ਹਵਾਲਾ ਕਾਰੋਬਾਰ। ਇਸ ਕਾਰੋਬਾਰ ਵਿੱਚ ਹਰ ਪ੍ਰਤੀ ਇੱਕ ਲੱਖ ਦੇ ਹਿਸਾਬ ਦੇ ਨਾਲ ਏਜੰਟ ਤੁਹਾਡੇ ਤੋਂ ਬਸ ਨਾ ਮਾਤਰ ਜਿਹੇ ਪੈਸੇ ਲਵੇਗਾ। ਇਹੀ ਹਵਾਲਾ ਕਾਰੋਬਾਰੀਆਂ ਤੇ ਏਜੰਟਾਂ ਦੀ ਕਮਾਈ ਦਾ ਜ਼ਰੀਆ ਹੁੰਦਾ ਏ। ਹੁਣ ਦੋਸਤੋ, ਤੁਹਾਡੇ ਮਨਾਂ ਵਿੱਚ ਇੱਕ ਸਵਾਲ ਹੋਰ ਆਉਂਦਾ ਹੋਵੇਗਾ ਕਿ ਇਹ ਚੀਜ਼ ਸੰਭਵ ਕਿਵੇਂ ਹੈ, ਕਿਵੇਂ ਇੰਨੀ ਛੇਤੀ ਇੰਨੀ ਵੱਡੀ ਰਕਮ ਪੰਜਾਬ ਤੋਂ ਮੁੰਬਈ ਤੱਕ ਪਹੁੰਚ ਜਾਂਦੀ। ਦਰਅਸਲ ਇਹ ਪੂਰਾ ਲੈਣ ਦੇਣ ਸਿਰਫ ਭਰੋਸੇ ਅਤੇ ਵਿਸ਼ਵਾਸ ਉੱਤੇ ਹੀ ਟਿਕਿਆ ਹੁੰਦਾ ਹੈ, ਕਿਉਂਕਿ ਪੰਜਾਬ ਤੋਂ ਮੁੰਬਈ ਤੱਕ ਪੈਸਾ ਕਦੇ ਵੀ ਟਰਾਂਸਫਰ ਹੋਵੇਗਾ ਹੀ ਨਹੀਂ। ਮੁੰਬਈ ਵਾਲਾ ਏਜੰਟ ਆਪਣੇ ਕੋਲੋਂ ਤੁਹਾਨੂੰ ਦਸ ਕਰੋੜ ਰੁਪਏ ਦੇਵੇਗਾ ਤੇ ਜੇਕਰ ਉਸ ਮੁੰਬਈ ਵਾਲੇ ਏਜੰਟ ਨੂੰ ਪੰਜਾਬ ਵਿੱਚ ਦਸ ਕਰੋੜ ਰੁਪਏ ਕਿਸੇ ਤੱਕ ਪਹੁੰਚਾਉਣ ਦੀ ਜ਼ਰੂਰਤ ਹੋਵੇਗੀ ਤਾਂ ਉਹ ਆਪਣੇ ਪੰਜਾਬ ਵਾਲੇ ਹਵਾਲਾ ਏਜੰਟ ਰਾਹੀਂ ਪੈਸੇ ਪਹੁੰਚਾ ਦੇਵੇਗਾ।
ਜ਼ਿਆਦਾਤਰ ਗੈਰ ਕਾਨੂੰਨੀ ਕੰਮਾਂ ਵਿੱਚ ਰੁਪਈਏ, ਡਾਲਰ ਜਾਂ ਦਰਾਮਾਂ ਦੇ ਵਿੱਚ ਪੈਸੇ ਦਾ ਲੈਣ ਦੇਣ ਇਸੇ ਤਰੀਕੇ ਦੇ ਨਾਲ ਹੁੰਦਾ ਹੈ। ਹਵਾਲਾ ਕਾਰੋਬਾਰ ਵਿੱਚ ਪੈਸੇ ਭੇਜਣ ਵਾਲੇ ਅਤੇ ਪੈਸੇ ਲੈਣ ਵਾਲੇ ਨੂੰ ਟਰੇਸ ਕਰ ਪਾਉਣਾ ਲਗਭਗ ਅਸੰਭਵ ਹੈ। ਦੋਸਤੋ, ਪਿਛਲੇ ਸਾਲ ਦੌਰਾਨ ਤੁਸੀਂ ਇੱਕ ਮਹਾਦੇਵ ਬੈਟਿੰਗ ਐਪ ਦਾ ਮਾਮਲਾ ਸੁਣਿਆ ਹੋਵੇਗਾ, ਜਿਸ ਦੀ ਜਾਂਚ ਈਡੀ ਵੱਲੋਂ ਕੀਤੀ ਜਾ ਰਹੀ ਹੈ। ਈਡੀ ਮੁਤਾਬਕ ਇਸ ਸੱਟਾ ਗੇਮ ਐਪ ਦਾ ਪੂਰਾ ਮਾਮਲਾ ਕਰੀਬ ਪੰਜ ਹਜ਼ਾਰ ਕਰੋੜ ਰੁਪਈਆ ਦਾ ਹੈ। ਮਹਾਦੇਵ ਸੱਟਾ ਐਪ ਰਾਹੀਂ ਇਸ ਦੇ ਪ੍ਰਮੋਟਰ ਹਰ ਮਹੀਨੇ ਛੇ ਸੌ ਤੋਂ ਅੱਠ ਸੌ ਕਰੋੜ ਰੁਪਏ ਕਮਾਉਂਦੇ ਸਨ ਤੇ ਇਹ ਸਾਰੇ ਪੈਸੇ ਹਵਾਲਾ ਦੇ ਜ਼ਰੀਏ ਹੀ ਉਹਨਾਂ ਨੂੰ ਭਾਰਤ ਤੋਂ ਬਾਹਰ ਵਿਦੇਸ਼ਾਂ ਤੱਕ ਭੇਜਿਆ ਜਾ ਰਿਹਾ ਸਨ। ਪੈਸੇ ਨੂੰ ਤਿੰਨ ਚਾਰ ਥਾਵਾਂ ਤੇ ਘੁਮਾ ਕੇ ਮੁੰਬਈ ਅਤੇ ਗੁਜਰਾਤ ਦੇ ਵੱਡੇ ਵੱਡੇ ਅੰਤਰਰਾਸ਼ਟਰੀ ਹਵਾਲਾ ਕਾਰੋਬਾਰੀ ਇਸ ਨੂੰ ਪ੍ਰਮੋਟਰਾਂ ਤੱਕ ਪਹੁੰਚਾ ਰਹੇ ਸਨ। ਸੋ ਦੋਸਤੋ, ਇਹ ਸੀ ਹਵਾਲਾ ਕਾਰੋਬਾਰ ਦੀ ਪੂਰੀ ਕਹਾਣੀ ਕਿ ਇਹ ਚੀਜ਼ ਕੀ ਹੈ ਤੇ ਚੱਲਦਾ ਕਿਵੇਂ ਹੈ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty-seven ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।